ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਇੱਕ ਪੰਜਾਬ ਦਾ ਇੱਕ ਇਹੋ ਜਿਹਾ ਸਕੂਲ ਦਿਖਾਉਣ ਜਾ ਰਹੇ ਹਾਂ ਜਿੱਥੇ ਕਿ ਸ਼ਾਮ ਨੂੰ 5 ਵਜੇ ਤੱਕ ਕਲਾਸਾਂ ਲੱਗਦੀਆਂ ਨੇ, ਸ਼ਾਮ ਨੂੰ 5 ਵਜੇ ਤੱਕ ਬੱਚਿਆਂ ਨੂੰ ਟਿਊਸ਼ਨ ਪੜ੍ਹਾਇਆ ਜਾਂਦਾ ਹੈ ਕਿ ਉਹ ਪੰਜਾਬ ਦਾ ਸਰਕਾਰੀ ਸਕੂਲ ਹੈ, ਨਾ ਕਿ ਉਹ ਕੋਈ ਪ੍ਰਾਈਵੇਟ ਸਕੂਲ ਨਹੀਂ ਹੈਗਾ, ਕੋਈ ਪ੍ਰਾਈਵੇਟ ਇੰਸਟੀਚਿਊਟ ਨਹੀਂ ਹੈਗਾ। ਲੇਕਿਨ ਅੱਜ ਉਸ ਦੀ ਇੱਕ ਵੱਡੀ ਐਗਜ਼ਾਮਪਲ ਜਿਹੜੀ ਹੈ ਅੱਜ ਸਾਡੇ ਸਾਹਮਣੇ ਇੱਥੇ ਦੇਖਣ ਨੂੰ ਮਿਲ ਰਹੀ ਹੈ ਕਿ ਇਸ ਸਕੂਲ ਦੇ ਵਿੱਚ ਅੱਜ ਇਕੱਲਾ ਟਿਊਸ਼ਨ ਨਹੀਂ ਕਿ IAS ਬਣਨ ਦੀਆਂ ਤਿਆਰੀਆਂ ਵੀ ਕਰਵਾਈਆਂ ਜਾ ਰਹੀਆਂ, ਇੰਗਲਿਸ਼ ਸਪੀਕਿੰਗ ਕੋਰਸ ਵੀ ਕਰਵਾਇਆ ਜਾ ਰਿਹਾ, ਜਿੱਥੇ ਕਿ ਉਸ ਸਕੂਲ ਦੀਆਂ ਜਿਹੜੀਆਂ ਖਾਸੀਅਤ ਹੈ ਉਹ ਪੇਰੈਂਟਸ ਨਾਲ, ਉਹਨਾਂ ਦੇ ਬੱਚਿਆਂ ਦੇ ਮਾਪਿਆਂ ਨਾਲ ਮਿਲ ਕੇ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਹਾਨੂੰ ਦਿਖਾਵਾਂਗੇ ਕਿ ਅੱਜ ਇਸ ਸਕੂਲ ਦੀਆਂ ਕੀ ਉਪਲਬਧੀਆਂ, ਜਿੱਥੋਂ ਕਿ ਅੱਜ ਦੇ ਦੌਰ ਦੇ ਵਿੱਚ ਸਾਡੇ ਲੋਕ ਇੱਕ ਪ੍ਰਾਈਵੇਟ ਸਕੂਲਾਂ ਦੇ ਸਿੰਬਲ ਨਾਲ ਜੁੜੇ ਹੋਏ ਆ, ਆਪਣਾ ਸਟੇਟਸ ਨੂੰ ਉੱਚਾ ਕਰਨ ਲਈ, ਆਪਣੇ ਸਟੈਂਡਰਡ ਨੂੰ ਅੱਗੇ ਵਧਾਉਣ ਲਈ ਕਿ ਸਾਡੇ ਬੱਚੇ ਬਹੁਤ ਮਹਿੰਗੇ ਸਕੂਲਾਂ ਦੇ ਵਿੱਚ ਪੜ੍ਹਦੇ ਆ। ਅੱਜ ਇਸ ਸਕੂਲ ਦੇ ਵਿੱਚ ਉਹਨਾਂ ਬੱਚਿਆਂ ਦੀਆਂ ਐਡਮਿਸ਼ਨਾਂ ਹੋਈਆਂ ਨੇ ਜਿਨ੍ਹਾਂ ਸਕੂਲਾਂ ਦੇ ਵਿੱਚ ਮਾਪੇ ਲੱਖਾਂ ਰੁਪਏ ਦੇ ਕੇ ਉਹਨਾਂ ਦੀ ਐਡਮਿਸ਼ਨ ਕਰਵਾਉਣ ਲਈ ਉਹਨਾਂ ਦੇ ਪਿੱਛੇ ਭੱਜੇ ਫਿਰਦੇ ਨੇ। ਲੇਕਿਨ ਅੱਜ ਇਹਨਾਂ ਸਕੂਲ ਦੇ ਅਧਿਆਪਕਾਂ ਦੀ ਮਿਹਨਤ ਸਦਕਾ ਤੁਹਾਨੂੰ ਉਹ ਦੱਸਣ ਜਾ ਰਹੇ ਹਾਂ ਕਿ ਇੰਨੀ ਮਿਹਨਤ ਹੈ ਕਿ ਉਹਨਾਂ ਨੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਵੀ ਅੱਜ ਇਸ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਦੇ ਵੱਧ ਤੋਂ ਵੱਧ ਜਿਹੜੀ ਮਾਤਰਾ ਹੈ ਉਹ ਲੋਕਾਂ ਨੂੰ ਦਿਖਾ ਦਿੱਤੀ ਹੈ ਕਿ ਅੱਜ ਕਿਸ ਤਰ੍ਹਾਂ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਹੋ ਰਹੀ ਹੈ। ਲੇਕਿਨ ਉਹ ਚਿੰਤਾ ਦਾ ਵਿਸ਼ਾ ਬਣ ਗਿਆ ਪ੍ਰਾਈਵੇਟ ਸਕੂਲਾਂ ਦੇ ਲਈ। ਸਰਕਾਰੀ ਸਕੂਲਾਂ ਦੇ ਜਿਹੜੇ ਟੀਚਰ ਹੈ ਉਹਨਾਂ ਨੇ ਉਹਨਾਂ ਨੂੰ ਵੱਡੀ ਟੈਨਸ਼ਨ ਦੇ ਵਿੱਚ ਪਾ ਦਿੱਤਾ ਕਿ ਇਹ ਸਾਡੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਕਿਉਂ ਲੈ ਕੇ ਜਾ ਰਹੇ ਨੇ। ਕੁਝ ਥਾਵਾਂ ਤੇ ਇਹ ਵੀ ਸੁਣਨ ਨੂੰ ਮਿਲਿਆ ਕਿ ਸ਼ਾਇਦ ਉਹਨਾਂ ਲਈ ਕੁਝ ਅਧਿਆਪਕਾਂ ਦੇ ਵੀ ਐਲੀਗੇਸ਼ਨ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਇੱਥੋਂ ਹਟਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਬੱਚਿਆਂ ਦੇ ਮਾਪਿਆਂ ਦਾ ਕਹਿਣਾ ਇਹ ਗੱਲ। ਲੇਕਿਨ ਅੱਜ ਇਸ ਸਕੂਲ ਦੀ ਗੱਲ ਕਰੀਏ ਤਾਂ ਜੇਕਰ ਇਸ ਸਕੂਲ ਦੇ ਜਿਹੜੇ ਬੱਚੇ ਆ ਉਹ ਪੰਜਾਬ ਦੇ ਵਿੱਚੋਂ ਲਿਖਾਈ ਦੇ ਖੇਤਰ ਵਿੱਚ, ਪੰਜਾਬੀ ਦੀ ਲਿਖਾਈ ਦੇ ਵਿੱਚ ਪਹਿਲਾ ਸਥਾਨ ਵੀ ਪ੍ਰਾਪਤ ਕਰ ਚੁੱਕੇ ਆ, ਜੂਡੋ ਕਰਾਟੇ ਦੇ ਵਿੱਚ ਵੀ, ਬਾਕਸਿੰਗ ਦੇ ਵਿੱਚ ਵੀ ਤੇ ਹੋਰ ਜਿਹੜੇ ਸਿੱਖਿਆ ਦੇ ਵੱਡੇ ਕੰਪੀਟੀਸ਼ਨ ਆ ਉਹਨਾਂ ਦੇ ਵਿੱਚ ਵੀ ਪਹਿਲ ਦੇ ਆਧਾਰ ਤੇ ਜਿਹੜੀ ਆ ਪਹਿਲ ਫਸਟ ਨੰਬਰ ਤੇ ਇਸ ਸਕੂਲ ਦੇ ਵਿਦਿਆਰਥੀਆਂ ਨੂੰ ਮਿਲੀ ਹੈ। ਹੁਣ ਇਸ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਾਵਾਂਗੇ ਸਕੂਲ ਦੇ ਮੁੱਖ ਅਧਿਆਪਕ ਨਾਲ, ਉਹਨਾਂ ਨਾਲ ਗੱਲਬਾਤ।
ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।
ਤੇ ਤੁਹਾਡੇ ਸਕੂਲ ਬਾਰੇ ਜਿਹੜੀਆਂ ਚਰਚਾਵਾਂ ਸੁਣੀਆਂ, ਜੋ ਐਕਟੀਵਿਟੀਜ਼, ਕੀ ਉਹ ਸੱਚ ਹੈ ਕਿ 5 ਵਜੇ ਤੱਕ ਸਕੂਲ ਲੱਗਦਾ ਹੈ ਕਿਹਾ ਜਾਂਦਾ ਹੈ ਤੇ IAS PCS ਬਣਨ ਦੀਆਂ ਤਿਆਰੀਆਂ ਜਿਹੜੀਆਂ ਬੱਚਿਆਂ ਨੂੰ ਹੁਣ ਤੋਂ ਕਰਵਾਈਆਂ ਜਾਂਦੀਆਂ, ਇੰਗਲਿਸ਼ ਸਪੀਕਿੰਗ ਕੋਰਸ, ਕੀ ਇਹ ਲੋਕਾਂ ਨੂੰ ਮਤਲਬ ਸੁਣ ਕੇ ਯਕੀਨ ਜਿਹਾ ਨਹੀਂ ਆਉਂਦਾ?
ਬਿਲਕੁਲ ਜੀ, ਤੁਸੀਂ ਦਰੁਸਤ ਸੁਣਿਆ ਹੈ ਕਿ ਸਾਡਾ ਸਕੂਲ 5 ਵਜੇ ਤੱਕ ਲੱਗਦਾ ਹੈ। ਤੁਸੀਂ ਆ ਕੇ ਕਦੋਂ ਵੀ ਚੈੱਕ ਕਰ ਸਕਦੇ ਹੋ। ਜਿਹੜੇ ਜਿਹੜੇ ਮਾਪੇ ਇਹਦੇ ਲਈ ਸਾਨੂੰ ਸਹਿਮਤੀ ਦਿੰਦੇ ਹੈ, ਉਹ ਬੱਚੇ ਸ਼ਾਮ ਨੂੰ ਸਪੋਰਟਸ ਐਕਟੀਵਿਟੀ ਕਰਦੇ ਹੈ, ਸਪੋਕਨ ਇੰਗਲਿਸ਼ ਦਾ ਕਰਦੇ ਹੈ, ਸਟੇਜ ਤੇ ਐਂਕਰਿੰਗ ਦੀ ਅਸੀਂ ਜਿਹੜੀ ਹੈ ਟ੍ਰੇਨਿੰਗ ਵਿਸ਼ੇਸ਼ ਤੌਰ ਤੇ ਬੱਚਿਆਂ ਨੂੰ ਦਿੰਦੇ ਹਾਂ। ਮਤਲਬ ਹਰ ਉਹ ਅਭਿਆਸ ਜਿਹੜਾ ਇੱਕ ਬੱਚੇ ਦੀ ਆਲ ਰਾਊਂਡ ਡਿਵੈਲਪਮੈਂਟ ਲਈ ਜ਼ਰੂਰੀ ਹੁੰਦਾ ਹੈ, ਉਹ ਅਸੀਂ ਐਕਸਟਰਾ ਟਾਈਮ 'ਚ ਬੱਚਿਆਂ ਲਈ ਕਰਦੇ ਹਾਂ ਜੀ।
ਤੇ ਹੁਣ ਜਿਹੜੀਆਂ ਐਕਟੀਵਿਟੀ, ਸਕੂਲ ਦੀ ਵੈਨ ਵਗੈਰਾ ਜਿਹੜੀ ਹੈ, ਉਹ ਵੀ ਘਰੋਂ ਲੈ ਕੇ ਆਣਾ, ਛੱਡ ਕੇ ਜਾਣਾ, ਵੈਸੇ ਸਰਕਾਰੀ ਸਕੂਲਾਂ 'ਚ ਉਪਲਬਧ ਨਹੀਂ ਹੈ ਇਸ ਕੀ ਮਤਲਬ ਸਹੂਲਤਾਂ ਤੇ, ਲੇਕਿਨ ਤੁਹਾਡੇ ਵੱਲੋਂ ਕਿਵੇਂ?
ਦੇਖੋ ਜੀ, ਜਿਸ ਤਰ੍ਹਾਂ ਸਾਡੇ ਸਕੂਲ ਦੀ ਚਰਚਾ ਚਾਰੇ ਪਾਸੇ ਹੈ, ਤਾਂ ਸਾਡੇ ਸਕੂਲ ਨਾਲ ਲੋਕ ਆਪਣੇ ਆਪ ਸੰਪਰਕ ਕਰ ਰਹੇ ਹੈ, ਸਾਨੂੰ ਕੰਟੈਕਟ ਕਰਦੇ ਹੈ। ਅਸੀਂ ਫਿਰ ਜਦੋਂ ਉਹਨਾਂ ਨੂੰ ਦੱਸਦੇ ਹਾਂ ਆਪਣੇ ਸਕੂਲ ਬਾਰੇ, ਤਾਂ ਫਿਰ ਉਹ ਰਾਜ਼ੀ ਹੋ ਜਾਂਦੇ ਕਿ ਅਸੀਂ ਆਪਣਾ ਬੱਚੇ ਦਾ ਭਵਿੱਖ ਤੁਹਾਡੇ ਸਕੂਲ 'ਚ ਬਣਾਉਣਾ ਚਾਹੁੰਦੇ ਹਾਂ। ਅਸੀਂ ਬੱਚੇ ਨੂੰ, ਜੇ ਤੁਸੀਂ ਅਫਸਰ ਕਹਿ ਰਹੇ ਹੋ, ਆਈਏਐਸ ਅਫਸਰ ਬਣਾਉਂਦੇ ਹੋ, ਆਈਪੀਐਸ ਅਫਸਰ ਬਣਾਉਣ ਦਾ ਸੁਪਨਾ ਹੈ, ਤਾਂ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਬੱਚੇ ਅਫਸਰ ਬਣਨ। ਅਸੀਂ ਵਿਦੇਸ਼ਾਂ ਤੋਂ ਬੱਚਿਆਂ ਨੂੰ ਜਾਣ ਤੋਂ ਰੋਕਣਾ ਚਾਹੁੰਦੇ ਹਾਂ। ਫਿਰ ਸਾਡਾ ਵੀ ਮਨ ਹੈ ਕਿ ਅਸੀਂ ਬੱਚਿਆਂ ਨੂੰ, ਪੰਜਾਬ ਦੀ ਜਵਾਨੀ ਨੂੰ ਬਚਾਈਏ, ਉਹਨਾਂ ਨੂੰ ਰੋਕੀਏ। ਤਾਂ ਉਹਦੇ ਲਈ ਅਸੀਂ ਸਾਡੇ ਸਕੂਲ ਦਾ ਜਿਹੜਾ ਸੁਪਨਾ ਹੈ ਆਈਏਐਸ ਦਾ, ਆਈਪੀਐਸ ਦਾ ਸੋਚਿਆ ਹੈ, ਉਹ ਬੱਚਿਆਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਉਹਦੀ ਨਾਲ ਨਾਲ ਟ੍ਰੇਨਿੰਗ ਕਰਾਉਂਦੇ ਹਾਂ। ਅਸੀਂ ਇਹ ਪੇਰੈਂਟਸ ਨੂੰ ਕਿਹਾ ਹੈ ਕਿ ਸਾਡੇ ਕੋਲ ਸਰਕਾਰੀ ਤੌਰ ਤੇ ਕੋਈ ਵੈਨ ਦਾ ਪ੍ਰਬੰਧ ਨਹੀਂ ਹੈ, ਪਰ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਸਾਡੇ ਸਕੂਲ 'ਚ ਬੱਚੇ ਨੂੰ ਪੜ੍ਹਾਉਣਾ ਚਾਹੁੰਦੇ ਹੋ, ਉਹਦਾ ਭਵਿੱਖ ਉਜਵਲ ਬਣਾਉਣਾ ਚਾਹੁੰਦੇ ਹੋ, ਤਾਂ ਅਸੀਂ ਪ੍ਰਾਈਵੇਟ ਤੌਰ ਤੇ ਇੱਕ ਵੈਨ ਦਾ ਪ੍ਰਬੰਧ ਕੀਤਾ ਹੈ, ਜਿਸ ਵੈਨ ਤੇ ਜੋ ਵੈਨ ਦਾ ਖਰਚਾ ਉਹ ਪ੍ਰਾਈਵੇਟ 'ਚ ਭਰਦੇ ਸੀ, ਉਹੀ ਸੇਮ ਖਰਚਾ ਸਾਨੂੰ ਦੇ ਕੇ ਉਹ ਆਪਣੇ ਬੱਚੇ ਦਾ ਮੁਫਤ ਦੇ ਵਿੱਚ ਭਵਿੱਖ ਬਣਾ ਸਕਦੇ ਹੈ, ਕਿਉਂਕਿ ਇਸ ਤੋਂ ਇਲਾਵਾ ਸਰਕਾਰੀ ਸਕੂਲ 'ਚ ਕੋਈ ਹੋਰ ਖਰਚਾ ਨਹੀਂ ਹੈ।
ਸਰ, ਜਿਹੜੀ ਦਿਨ ਦੀ ਸ਼ੁਰੂਆਤ ਹੈ ਸਕੂਲ ਦੀ, ਉਹ ਕਿਸ ਤਰ੍ਹਾਂ ਬੱਚਿਆਂ ਦੀ ਕਰਦੇ ਹੋ ਤੁਸੀਂ, ਜਿਹੜੀ ਸ਼ੁਰੂਆਤ ਹੈ?
ਦਿਨ ਦੀ ਸ਼ੁਰੂਆਤ ਬਹੁਤ ਹੀ ਵਧੀਆ ਢੰਗ ਨਾਲ ਹੁੰਦੀ ਹੈ ਜੀ। ਸਾਡੀ ਮਾਰਨਿੰਗ ਜਿਹੜੀ ਅਸੈਂਬਲੀ ਹੈ, ਬੜੀ ਜ਼ਬਰਦਸਤ ਹੁੰਦੀ ਹੈ, ਮਿਊਜ਼ੀਕਲ ਇਨਸਟਰੂਮੈਂਟ ਦੇ ਨਾਲ ਹੁੰਦੀ ਹੈ। ਉਸ ਦੇ ਵਿੱਚ ਬੱਚੇ ਫਿਜ਼ੀਕਲ ਐਕਸਰਸਾਈਜ਼ ਮਿਊਜ਼ਿਕ ਨਾਲ ਕਰਦੇ ਨੇ, ਭੰਗੜੇ ਨਾਲ ਕਰਦੇ ਨੇ। ਬੱਚੇ ਇਸ ਤਰ੍ਹਾਂ ਚਾਰਜ ਹੋ ਜਾਂਦੇ ਨੇ ਕਿ ਉਹ ਸਾਰਾ ਦਿਨ ਆਪਣੀ ਐਕਟੀਵਿਟੀ ਬੜੀ ਵਧੀਆ ਢੰਗ ਨਾਲ, ਦਰੁਸਤ ਵੇ ਨਾਲ ਕਰਦੇ ਨੇ।
ਇਹ ਵੀ ਸੁਣਨ ਚ ਆਇਆ ਕਿ ਤੁਸੀਂ ਆਪਣੀ ਬਿਟੀਆ ਨੂੰ ਵੀ ਇਸੇ ਸਕੂਲ ਚ ਲਾਤਾ, ਕਿ ਇੱਕ ਪ੍ਰਾਈਵੇਟ ਸਕੂਲ ਤੋਂ ਹਟਾ ਕੇ ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਚ, ਸ਼ਾਇਦ ਬਾਕੀ ਟੀਚਰ ਜੇਕਰ ਇਸ ਤਰ੍ਹਾਂ ਦੀ ਸੇਧ ਲੈਣ, ਕਿ ਇਹ ਸੱਚ ਹੈ ਗੱਲ ਤੁਸੀਂ ਲਗਾਇਆ?
ਬਿਲਕੁਲ ਜੀ, ਅਸੀਂ ਸਕੂਲ 'ਚ ਬਹੁਤ ਸਾਰੀਆਂ ਪੜ੍ਹਾਈ ਤੋਂ ਇਲਾਵਾ ਐਕਟੀਵਿਟੀਜ਼ ਕਰਾਉਂਦੇ ਹਾਂ। ਮੇਰਾ ਬੱਚਾ ਵੀ ਐਕਟੀਵਿਟੀ 'ਚ ਵਿਸ਼ਵਾਸ ਰੱਖਦਾ ਸੀ। ਜਦੋਂ ਅਸੀਂ ਘਰ ਜਾਂਦੇ ਤਾਂ ਉਹ ਜਦੋਂ ਸਾਡੇ ਫੋਨ 'ਚ ਐਕਟੀਵਿਟੀਜ਼ ਦੇਖਦਾ ਤਾਂ ਕਹਿੰਦੇ, "ਪਾਪਾ, ਸਾਡੇ ਤਾਂ ਇਹ ਹੁੰਦਾ ਨਹੀਂ ਹੈ।" ਤੇ ਸਾਰਾ ਦਿਨ ਪੜ੍ਹਾਈ, ਪੜ੍ਹਾਈ, ਪੜ੍ਹਾਈ। ਮੈਂ ਕਿਹਾ, ਬੇਟੇ, ਕੋਈ ਗੱਲ ਨਹੀਂ। ਅਸੀਂ 6th class ਤੋਂ ਸਾਡਾ ਪਹਿਲਾਂ ਸਕੂਲ ਸਟਾਰਟ ਸੀ। ਫਿਰ ਜਦੋਂ ਹੀ ਮੇਰਾ ਬੇਟਾ ਹੁਣ ਬੇਟੀ 6th class ਹੋਈ ਹੈ, ਮੈਂ ਉਸ ਨੂੰ ਐਡਮਿਸ਼ਨ ਕਰਾਈ ਹੈ ਔਰ ਇੱਕ ਮਹੀਨਾ ਲਗਭਗ ਹੋ ਗਿਆ ਬੱਚੇ ਨੂੰ ਸਕੂਲ ਚ ਆਉਂਦਿਆਂ। ਬੱਚਾ ਪੜ੍ਹਾਈ 'ਚ ਵੀ ਬਹੁਤ ਜ਼ਿਆਦਾ ਸ਼ਾਰਪ ਹੋਇਆ ਹੈ ਔਰ ਐਕਟੀਵਿਟੀਜ਼ 'ਚ ਵੀ ਉਹ ਪਾਰਟਿਸਿਪੇਟ ਕਰਕੇ ਬਹੁਤ ਜ਼ਿਆਦਾ ਖੁਸ਼ ਹੈ।
ਸਾਰੇ ਟੀਚਰਾਂ ਦਾ ਆਪਸੀ ਤੁਹਾਡਾ ਵਿਚਾਰਧਾਰਾ ਜਿਹੜੀ ਮਿਲਦੀ ਹੈ? ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਮੁੱਖ ਅਧਿਆਪਕ ਜਿਹੜੇ ਆਪਣਾ ਨਾਮ ਚਮਕਾਉਣ ਲਈ ਕੁਝ ਜ਼ਿਆਦਾ ਮਿਹਨਤ ਕਰਨ ਦੀ ਕੋਸ਼ਿਸ਼ ਕਰਦੇ ਆ ਜਾਂ ਉਹ ਟੀਚਰਾਂ ਤੇ ਜ਼ਿਆਦਾ ਬਰਡਨ ਪਾ ਦਿੰਦੇ ਆ, ਕਿ ਤੁਹਾਡੀ ਆਪਸੀ ਤਾਲਮੇਲ ਕਿਸ ਤਰ੍ਹਾਂ ਦਾ ਹੈ ਟੀਚਰਾਂ ਦਾ?
ਨਹੀਂ ਜੀ, ਸਾਡੇ ਸਕੂਲ ਦਾ ਸਿਸਟਮ ਬਹੁਤ ਵਧੀਆ ਹੈ। ਮੈਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ ਹਾਂ ਕਿ ਸਾਡੇ ਸਾਰਿਆਂ ਦੀ ਸੋਚ ਬਹੁਤ ਸੋਹਣੀ ਹੈ। ਸਾਡੇ ਕੋਲ ਵੈਲ ਕੁਆਲੀਫਾਈਡ ਸਟਾਫ ਹੈ, ਈਵਨ ਕਿ PhD ਤੱਕ ਸਾਡੇ ਕੋਲ ਸਟਾਫ ਹੈ। ਔਰ ਅਸੀਂ ਇੱਕ ਹੋਰ ਨਵੀਂ ਪਹਿਲ ਕਦਮੀ ਕੀਤੀ ਹੈ। ਡਿਪਾਰਟਮੈਂਟ ਤੌਰ ਤੇ ਸ਼ਾਇਦ ਕਈ ਵਾਰੀ ਕਿਹਾ ਗਿਆ, ਪਰ ਉਹ ਲਾਗੂ ਨਹੀਂ ਹੋਇਆ। ਅਸੀਂ ਪ੍ਰਾਇਮਰੀ ਸਕੂਲ ਨੂੰ ਕਲੱਬ ਕੀਤਾ ਹੈ। ਉੱਥੋਂ ਦੇ ਜਿਹੜੇ CST Sardar Gurpreet Singh ji ਨੇ, ਉਹਨਾਂ ਨੇ ਸਾਡੀ ਸੋਚ ਦੇ ਨਾਲ ਸੋਚ ਮਿਲਾ ਕੇ ਇਸ ਨਵੀਂ ਪਹਿਲ ਕਦਮੀ ਨੂੰ ਅਸੀਂ ਸ਼ੁਰੂਆਤ ਕੀਤੀ ਹੈ। ਔਰ ਉਸ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਐਡਮਿਸ਼ਨ ਕੈਂਪੇਨ ਕੀਤੀ ਲਗਭਗ 1-1.5 ਮਹੀਨੇ ਤੋਂ, ਜਿਸ ਦੇ ਵਿੱਚ ਸਾਨੂੰ ਇੰਨਾ ਜ਼ਿਆਦਾ ਜ਼ਬਰਦਸਤ ਹੁੰਗਾਰਾ ਮਿਲਿਆ ਹੈ, ਸਾਡੇ ਸਕੂਲ ਦੀ ਜਿਹੜੀ ਹੈ ਗਿਣਤੀ ਉਹ ਲਗਭਗ ਡਬਲ ਹੋ ਚੁੱਕੀ ਹੈ ਜੀ।
ਕਿੰਨੇ ਬੱਚੇ ਪ੍ਰਾਈਵੇਟ ਸਕੂਲਾਂ ਤੋਂ ਤੁਹਾਡੇ ਕੋਲ ਆ ਚੁੱਕੇ ਆ?
ਸਾਡੇ ਕੋਲ ਜੀ ਹੁਣ ਤੱਕ ਲਗਭਗ ਪ੍ਰਾਈਵੇਟ ਸਕੂਲਾਂ ਤੋਂ 100 ਬੱਚਾ ਜਿਹੜਾ ਹੈ ਸਾਡੇ ਸਕੂਲ 'ਚ ਐਡਮਿਸ਼ਨ ਲੈ ਚੁੱਕਾ ਹੈ।
ਇਹਦੇ ਲਈ ਉਹਨਾਂ ਨੂੰ ਕੁਝ ਸੇਕ ਨਹੀਂ ਲੱਗਦਾ ਹੋਏਗਾ, ਜਿਹੜੇ ਅੱਜ ਲੋਕਾਂ ਦੀ ਅੱਜ ਜੇਬਾਂ ਦੇ ਵੱਲ ਦੇਖ ਰਹੇ ਹੋ ਪ੍ਰਾਈਵੇਟ ਸਕੂਲਾਂ ਦੇ, ਜਿੱਦਾਂ ਲੱਗ ਰਿਹਾ ਕਿ ਲਗਾਤਾਰ ਮਹਿੰਗੀਆਂ ਫੀਸਾਂ, ਵੱਡੇ ਖਰਚੇ ਤੇ ਪੇਰੈਂਟਸ ਭਾਵੇਂ ਉਹ ਝੱਲ ਨਾ ਪਾਵੇ, ਪਰੰਤੂ ਉਹਦੇ ਬਾਵਜੂਦ ਵੀ ਉਹ ਆਪਣੇ ਸਟੈਂਡਰਡ ਨੂੰ, ਆਪਣੇ ਸਟੇਟਸ ਨੂੰ ਦੇਖ ਕੇ ਉਹਨਾਂ ਵੱਲ ਭੱਜ ਰਿਹਾ?
ਦੇਖੋ ਜੀ, ਹਰ ਮਾਂ-ਬਾਪ ਦਾ ਸੁਪਨਾ ਹੁੰਦਾ ਹੈ, ਚਾਹੇ ਉਹ ਗਰੀਬ ਹੋਏ ਚਾਹੇ ਅਮੀਰ, ਕਿ ਮੇਰਾ ਬੱਚਾ ਪੜ੍ਹੇ। ਜੇ ਮੈਂ ਨਹੀਂ ਪੜ੍ਹਿਆ ਤਾਂ ਮੈਂ ਆਪਣੇ ਬੱਚੇ ਨੂੰ ਪੜ੍ਹਾ ਕੇ ਅਫਸਰ ਬਣਾਉਣਾ ਚਾਹੁੰਦਾ ਹਾਂ। ਤਾਂ ਫਿਰ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿਸ ਤਰ੍ਹਾਂ ਦੇ ਐਫਰਟਸ ਕਰ ਰਹੇ ਹਾਂ, ਤੇ ਕੋਈ ਪਰਮਾਤਮਾ ਨੇ ਸਾਨੂੰ ਪਵਿੱਤਰ ਕੰਮ ਦਿੱਤਾ ਹੈ, ਅਸੀਂ ਉਸ 'ਚ ਲੱਗੇ ਹਾਂ। ਤੇ ਅਸੀਂ ਸੋਚ ਰਹੇ ਹਾਂ ਕਿ ਅਸੀਂ ਬੱਚਿਆਂ ਨੂੰ ਜੇ ਉਹ ਚੀਜ਼ਾਂ ਫ੍ਰੀ ਦੇਵਾਂਗੇ ਔਰ ਵਧੀਆ ਕੁਆਲਿਟੀ ਦੀ ਦੇਵਾਂਗੇ, ਐਜੂਕੇਸ਼ਨ, ਕੁਆਲਿਟੀ ਐਜੂਕੇਸ਼ਨ ਦੇ ਰਹੇ ਹਾਂ ਅਸੀਂ, ਹੋਰ ਬਹੁਤ ਸਾਰੀ ਐਕਟੀਵਿਟੀ ਜੋ ਫ੍ਰੀ ਦੇ ਰਹੇ ਹਾਂ, ਜਿਸ ਨੂੰ ਆਪਾਂ ਟਿਊਸ਼ਨ ਬੋਲ ਦਿੰਦੇ ਹਾਂ, ਐਕਸਟਰਾ ਟਾਈਮ 'ਚ ਬੱਚੇ ਨੂੰ ਜਿਹੜੀਆਂ ਉਹਦੀਆਂ ਪ੍ਰੋਬਲਮਸ ਹੁੰਦੀਆਂ ਸੋਲਵ ਕਰਦੇ ਹਾਂ, ਤਾਂ ਨੈਚੁਰਲੀ ਹੈ ਕਿ ਪੇਰੈਂਟਸ ਜਿਹੜੇ ਨੇ ਉਹ ਸਰਕਾਰੀ ਸਕੂਲ ਵੱਲ ਝੁਕਣਗੇ, ਕਿਉਂਕਿ ਉਹਨਾਂ ਦਾ ਬਹੁਤ ਸਾਰਾ ਜਿਹੜਾ ਹੈ ਖਰਚਾ ਬਚਿਆ ਹੋਏਗਾ।
ਤੁਹਾਨੂੰ ਕੀ ਲੱਗ ਰਿਹਾ ਕਿ ਇਹ ਪੰਜਾਬ ਦੇ, ਮੈਨੂੰ ਲੱਗਦਾ ਨਹੀਂ ਕਿਸੇ ਇੱਕ ਵੱਖਰੇ ਤਰੀਕੇ ਨਾਲ ਸਕੂਲ ਚੱਲ ਰਿਹਾ ਜਿਹੜਾ ਕੋਈ ਸੋਚ ਵੀ ਨਹੀਂ ਸਕਦਾ?
ਕਾਫੀ ਅੱਛਾ ਜਿਹੜਾ ਮੇਰਾ ਅਨੁਭਵ ਹੋਇਆ ਹੈ। ਮੈਨੂੰ ਸਭ ਤੋਂ ਵੱਡੀ ਖੁਸ਼ੀ ਜਿਹੜੀ ਇੱਥੇ ਇਹ ਹੋਈ ਹੈ ਕਿ ਮਿਡਲ ਸਕੂਲ ਤੇ ਜਿਹੜਾ ਪ੍ਰਾਇਮਰੀ ਸਕੂਲ ਹੈ, ਉਹ ਇਕੱਠੇ ਹੋ ਕੇ ਕੰਮ ਕਰ ਰਹੇ ਨੇ, ਆਪਸੀ ਤਾਲਮੇਲ ਦੇ ਨਾਲ ਜਿਹੜਾ ਹੈ ਉਹ ਕੰਮ ਕਰ ਰਹੇ ਨੇ। ਔਰ ਇਹਨਾਂ ਦਾ ਜਿਹੜਾ ਕੈਂਪਸ ਦੇਖ ਕੇ ਵੀ ਮੈਨੂੰ ਕਾਫੀ ਜਿਹੜਾ ਹੈਗਾ ਉਹ ਵਧੀਆ ਲੱਗ ਰਿਹਾ ਹੈ, ਕਿਉਂਕਿ ਜਿਹੜਾ ਕੈਂਪਸ ਆ ਉਹ ਇੰਨਾ ਅੱਛਾ, ਸੁੰਦਰ, ਬਿਊਟੀਫੁਲ ਕੈਂਪਸ ਹੈ, ਜਿਹਦੇ ਵਿੱਚ ਕਿ ਬੱਚੇ ਜਿਹੜੇ ਨੇ ਜਦੋਂ ਇੱਥੇ ਐਂਟਰ ਕਰਦੇ ਨੇ ਹੋਣਗੇ ਤਾਂ ਉਹਨਾਂ ਨੂੰ ਇੱਕ ਖਾਸ ਅਨੁਭਵ ਜਿਹੜਾ ਹੈ ਉਹ ਮਹਿਸੂਸ ਹੁੰਦਾ ਹੈ।
ਇਹ ਸ਼ਾਮ ਨੂੰ 5 ਵਜੇ ਤੱਕ ਸਕੂਲ ਲੱਗਦਾ ਹੈ, ਕੀ ਇਸ ਤਰ੍ਹਾਂ ਦਾ ਸੋਚਿਆ ਜਾ ਸਕਦਾ ਹੈ ਕਿ ਇੱਕ ਸਰਕਾਰੀ ਸਕੂਲ ਹੋਵੇ ਤੇ ਸ਼ਾਮ ਤੱਕ ਉਹ ਟੀਚਰ ਉਹਨਾਂ ਬੱਚਿਆਂ ਨੂੰ ਪੜ੍ਹਾਉਂਦੇ ਹੋਣ?
ਇਹ ਮੈਂ ਇਹਨਾਂ ਟੀਚਰਸ ਨੂੰ ਜਿਹੜਾ ਹੈ ਉਹ ਸਲੂਟ ਕਰਦਾ ਹੈ, ਸਲਾਮ ਕਰਦਾ ਹੈ ਕਿ ਐਦਾਂ ਦੇ ਸਾਡੇ ਸਮਾਜ ਦੇ ਵਿੱਚ ਇੰਨੇ ਵਧੀਆ ਵਧੀਆ ਜਿਹੜੇ ਨੇ ਉਹ ਅਧਿਆਪਕ ਔਰ ਸਮਾਜ ਦੇ ਵਿੱਚ ਅੱਛੇ ਅੱਛੇ ਵਿਅਕਤੀ ਵੀ ਨੇ, ਜਿਵੇਂ ਕਿ ਇਸ ਸਕੂਲ ਨੂੰ ਉਹ ਡੋਨੇਟ ਵੀ ਕਰ ਰਹੇ ਨੇ ਔਰ ਅਧਿਆਪਕ ਪੂਰੇ ਮਿਹਨਤ ਦੇ ਨਾਲ, ਜਿੱਦਾਂ ਇਹਨਾਂ ਨੇ ਇਸ ਸਾਲ ਗਿਣਤੀ ਵਧਾਈ ਹੈ ਔਰ ਅਗਲੇ ਸਾਲ ਇਹ ਕਹਿੰਦੇ ਜੀ ਅਸੀਂ ਡਬਲ ਕਰਨੀ ਹੈ। ਜਿਸ ਤਰ੍ਹਾਂ ਅੱਜ ਦੀ ਡੇਟ 'ਚ ਪ੍ਰਾਈਵੇਟ ਸਕੂਲ ਦੇ ਵਿੱਚ ਸਾਡਾ ਸੋਸ਼ਲ ਸਟੇਟਸ ਸਿੰਬਲ ਬਣਿਆ ਵਾ ਪੇਰੈਂਟਸ ਦਾ, ਉਹਨੂੰ ਇਹ ਬ੍ਰੇਕ ਕਰ ਰਹੇ ਨੇ ਔਰ ਮੁੜ ਕੇ ਇਹ ਜਿਹੜਾ ਹੈ ਉਹ ਕੋਸ਼ਿਸ਼ ਕਰ ਰਹੇ ਨੇ ਕਿ ਅੱਜ ਤੋਂ ਜਿੱਦਾਂ 30-35 ਸਾਲ ਪਹਿਲਾਂ ਗਵਰਨਮੈਂਟ ਸਕੂਲਾਂ ਦੀ ਦਿੱਖ ਹੁੰਦੀ ਸੀ, ਸਾਰੇ ਗਵਰਨਮੈਂਟ ਸਕੂਲਸ ਦੇ ਵਿੱਚ ਪੜ੍ਹਦੇ ਸੀ, ਟੀਚਰਸ ਤੇ ਪੂਰਾ ਫੇਥ ਹੁੰਦਾ ਸੀ, ਉਸ ਫੇਥ ਨੂੰ ਇਹ ਬਰਕਰਾਰ ਜਿਹੜਾ ਹੈ ਉਹ ਰੱਖਣਗੇ, ਜਿਹਦੇ ਵਿੱਚ ਕਿ ਸਰਕਾਰ ਵੱਲੋਂ ਵੀ ਯਤਨ ਕੀਤੇ ਜਾ ਰਹੇ ਨੇ, ਜਿਵੇਂ ਕਿ ਸਭ ਤੋਂ ਵੱਡਾ ਮਿਸ਼ਨ ਸਮਰੱਥ ਹੈ। ਮਿਸ਼ਨ ਸਮਰੱਥ ਦੇ ਵਿੱਚ ਹੁਣ ਸਾਡਾ ਕੋਈ ਵੀ ਬੱਚਾ ਅਜਿਹਾ ਨਹੀਂ ਹੋਏਗਾ ਕਿ ਜਿਹਨੂੰ ਪੰਜਾਬੀ ਪੜ੍ਹਨੀ ਨਾ ਆਏ, ਜਿਹਨੂੰ ਪੰਜਾਬੀ ਲਿਖਣੀ ਨਾ ਆਏ, ਜਿਹਨੂੰ ਅੰਗਰੇਜ਼ੀ ਪੜ੍ਹਨੀ ਨਾ ਆਏ, ਅੰਗਰੇਜ਼ੀ ਲਿਖਣੀ ਨਾ ਆਏ, ਜਿਹੜਾ ਬੱਚਾ ਮੈਥ ਦੇ ਵਿੱਚ ਕਮਜ਼ੋਰ ਜਿਹੜਾ ਹੈ ਉਹ ਹੋਏ। ਉਹਦੇ ਲਈ ਟ੍ਰੇਨਿੰਗਸ ਜਿਹੜੀਆਂ ਨੇ ਉਹ ਅਧਿਆਪਕਾਂ ਦੀਆਂ ਪਹਿਲਾਂ ਸਟੇਟ ਲੈਵਲ ਤੇ ਟ੍ਰੇਨਿੰਗ ਹੋਈ, ਫਿਰ ਡਿਸਟ੍ਰਿਕਟ ਲੈਵਲ ਤੇ ਟ੍ਰੇਨਿੰਗਸ ਹੋਈਆਂ, ਫਿਰ ਇਹ ਬਲਾਕ ਲੈਵਲਸ ਤੇ ਟ੍ਰੇਨਿੰਗ ਹੋਈਆਂ, ਫਿਰ ਬਲਾਕ ਲੈਵਲ ਤੋਂ ਸਕੂਲ ਲੈਵਲਸ ਤੱਕ ਟ੍ਰੇਨਿੰਗਸ ਜਿਹੜੀਆਂ ਨੇ ਉਹ ਸਾਰੇ ਅਧਿਆਪਕਾਂ ਦੀਆਂ ਹੋ ਚੁੱਕੀਆਂ ਨੇ ਔਰ ਮਿਸ਼ਨ ਸਮਰੱਥ ਦੇ ਉੱਤੇ ਪੂਰਾ ਕੰਮ ਜਿਹੜਾ ਹੈ ਉਹ ਸ਼ੁਰੂ ਹੋ ਗਿਆ ਹੈ ਔਰ ਜਿਹਦੇ ਵਿੱਚ ਕਿ ਅਸੀਂ ਵੀ ਸਕੂਲ ਜਿਹੜੇ ਨੇ ਉਹ ਵਿਜ਼ਿਟ ਕਰ ਰਹੇ ਹਾਂ।
ਜ਼ਿਲ੍ਹਾ ਸਿੱਖਿਆ ਵਿਭਾਗ ਵੱਲੋਂ ਮਤਲਬ ਸਕੂਲ ਨੂੰ ਕਿਸੇ ਤਰ੍ਹਾਂ ਦੀ ਪਹਿਲ ਕਦਮੀ ਦਿੱਤੀ ਜਾਏਗੀ, ਜਿਹੜੀਆਂ ਇਹਨਾਂ ਦੀਆਂ ਜੋ ਘਾਟ ਹੈਗੀਆਂ, ਸਕੂਲ 'ਚ ਕਮੀਆਂ ਹੈਗੀਆਂ ਉਹਦੇ?
ਬਿਲਕੁਲ ਜੀ, ਪ੍ਰਾਇਓਰਟੀ ਜਿਹੜੀ ਹੈਗੀ ਜਿਸ ਜਿਸ ਸਕੂਲ ਦੀ ਵੀ ਪੂਰੇ ਯਤਨ ਕੀਤੇ ਜਾਣਗੇ, ਜਿਹੜੇ ਜੋ ਸਾਡੇ ਰਿਸੋਰਸਸ ਨੇ ਉਹਨਾਂ ਨੂੰ ਅਸੀਂ ਪ੍ਰੋਪਰ ਯੂਟਿਲਾਈਜੇਸ਼ਨ ਜਿਹੜਾ ਹੈ ਉਹਨਾਂ ਦਾ ਉਹ ਕੀਤਾ ਜਾਏਗਾ ਕਿ ਜੋ ਜੋ ਵੀ ਜਿਸ ਜਿਸ ਵੀ ਸਕੂਲ ਦੀ ਸਮੱਸਿਆ ਹੈ ਸਾਡੇ ਜ਼ਿਲ੍ਹੇ ਦੇ ਵਿੱਚ, ਉਹਨੂੰ ਪੂਰਾ ਕਰਨ ਦਾ ਯਤਨ ਜਿਹੜਾ ਹੈਗਾ ਉਹ ਕੀਤਾ ਜਾਏਗਾ।
ਦੇ ਪਬਲਿਕ ਹਾਈ ਸਕੂਲ।
ਤੇ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਇਸ ਸਕੂਲ 'ਚ, ਹੁਣ ਕਿਵੇਂ ਲੱਗ ਰਿਹਾ?
ਬਹੁਤ ਵਧੀਆ।
ਨਹੀਂ, ਉਸੇ ਸਕੂਲ ਦਾ ਤੇ ਇਸ ਸਕੂਲ ਦਾ ਪੜ੍ਹਾਈ ਦਾ ਕਿੰਨਾ ਕੁ ਫਰਕ ਹੈ, ਮਤਲਬ ਤੁਹਾਨੂੰ ਕੀ?
ਬਹੁਤ ਜ਼ਿਆਦਾ।
ਕੀ ਕੀ ਸਿੱਖਿਆ ਇੱਥੇ ਆ ਕੇ?
ਬਹੁਤ ਕੁਝ।
ਬਹੁਤ ਕੁਛ। ਤੇ ਕਿਹੜੀਆਂ ਤਿਆਰੀਆਂ ਕਰਵਾਉਂਦੇ ਆ ਟੀਚਰ? ਕਿੰਨੇ ਵਜੇ ਸਵੇਰੇ ਉੱਠਣ ਲਈ ਕਿਹਾ ਜਾਂਦਾ, ਫਿਰ ਜਲਦੀ ਕਹਿੰਦੇ ਉੱਠ?
3 ਵਜੇ ਉੱਠਣ ਨੂੰ ਕਿਹਾ ਜਾਂਦਾ।
ਕੀ ਕਰਦੇ ਹੋ ਉਸ ਤੋਂ ਬਾਅਦ 3 ਵਜੇ ਉੱਠ ਕੇ?
ਸਹਿਜ ਸੰਭਾਲ।
ਸਹਿਜ ਸੰਭਾਲ ਕਰਦੇ ਹੋ? ਫਿਰ ਉਸ ਤੋਂ ਬਾਅਦ ਸ਼ਾਮ ਨੂੰ ਕਿੰਨੇ ਵਜੇ ਘਰ ਜਾਂਦੇ ਹੋ?
5।
5 ਵਜੇ। ਤੇ ਟਿਊਸ਼ਨ ਦੀ ਕੋਚਿੰਗ ਇੱਥੇ ਦਿੱਤੀ ਜਾਂਦੀ ਹੈ? ਟੀਚਰ ਕਹਿੰਦੇ ਵੀ ਅਸੀਂ ਟਿਊਸ਼ਨ ਪੜ੍ਹਾਉਂਦੇ ਆ?
Yes sir.
ਬੱਚੇ ਆ ਜਿਹੜੇ ਇੱਥੇ ਪੜ੍ਹ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਉਹ ਬੱਚੀ ਸਾਡੇ ਨਾਲ ਮੌਜੂਦ ਹੈ। ਬੱਚੇ, ਕਿਹੜੀ ਕਲਾਸ ਚੋਂ?
8th class.
8th ਚ। ਹਾਂਜੀ। ਇਸ ਸਕੂਲ ਦੀਆਂ ਕੀ ਉਪਲਬਧੀਆਂ, ਜਦੋਂ ਤੁਸੀਂ ਪੜ੍ਹ ਰਹੇ ਹੋ ਤਾਂ ਕਿੱਦਾਂ ਦਾ ਮਹਿਸੂਸ ਹੋ ਰਿਹਾ ਇੱਥੇ ਪੜ੍ਹ ਕੇ? ਤੁਹਾਨੂੰ ਲੱਗਦਾ ਹੈ ਪ੍ਰਾਈਵੇਟ ਸਰਕਾਰੀ ਸਕੂਲ ਦਾ ਕਿਸੇ ਦਾ?
ਹਾਂਜੀ, ਪ੍ਰਾਈਵੇਟ ਸਕੂਲ ਤੋਂ ਵੀ ਵਧੀਆ ਸਕੂਲ ਹੈ। ਸਵੇਰੇ 4 ਵਜੇ ਉੱਠਦੇ ਆ, ਸਵੈ ਸੰਭਾਲ ਕਰਦੇ ਆ, ਵਾਹਿਗੁਰੂ ਜੀ ਦਾ ਨਾਮ ਜਪਦੇ ਆ ਫਿਰ ਸ਼ਾਮ ਨੂੰ 5 ਵਜੇ ਇੱਥੋਂ ਛੁੱਟੀ ਹੁੰਦੀ ਹੈ, ਟਿਊਸ਼ਨ ਵੀ ਜਾਣ ਦੀ ਲੋੜ ਨਹੀਂ ਹੁੰਦੀ ਸਾਨੂੰ।
ਤੇ ਇੱਥੇ ਮੈਂ ਸੁਣਿਆ IAS ਦੀਆਂ ਤਿਆਰੀਆਂ, ਇੰਗਲਿਸ਼ ਸਪੀਕਿੰਗ ਕੋਰਸ ਕੀ ਕਰਵਾਇਆ ਜਾਂਦਾ ਹੈ?
ਹਾਂਜੀ, IELTS ਦੀ ਤਿਆਰੀ ਕਰਾਈ ਜਾਂਦੀ ਹੈ ਛੇਵੀਂ ਤੋਂ ਹੀ।
IAS ਦੀ ਫੁੱਲ ਫਾਰਮ ਕੀ ਹੈ?
IAS ਦੀ ਇੰਡੀਅਨ ਐਡਮਿਨਿਸਟ੍ਰੇਸ਼ਨ ਸਰਵਿਸਿਜ਼।
ਠੀਕ ਹੈ।
ਹਾਂਜੀ।
ਕੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਮਤਲਬ ਜਿਹੜੀਆਂ ਜਿਸ ਤਰ੍ਹਾਂ ਤੁਹਾਨੂੰ ਟੀਚਰ, ਜਿਹੜੇ ਇੱਥੋਂ ਦੇ ਅਧਿਆਪਕ ਹੈ, ਜਿਸ ਲਾਈਨ ਦੇ ਵਿੱਚ ਪਾ ਰਹੇ ਆ, ਤੁਸੀਂ ਅੱਗੇ ਉਸੇ ਤਰ੍ਹਾਂ ਦੀ ਮਤਲਬ ਵੱਡੀਆਂ ਉਪਲਬਧੀਆਂ ਹਾਸਲ ਕਰੋਗੇ?
ਹਾਂਜੀ, ਜ਼ਰੂਰ ਕਰਾਂਗੇ।
ਕੀ ਕੀ ਐਕਟੀਵਿਟੀਜ਼ ਕਰਾਈਆਂ ਜਾਂਦੀਆਂ ਇੱਥੇ?
ਸਭ ਤੋਂ ਪਹਿਲਾਂ ਬੱਚਿਆਂ ਨੂੰ ਲਿਖਾਈ ਕਰਾਈ ਜਾਂਦੀ ਹੈ, ਉਹਨਾਂ ਦੀ ਰਾਈਟਿੰਗ ਹਿੰਦੀ, ਪੰਜਾਬੀ, ਇੰਗਲਿਸ਼ ਤਿੰਨਾਂ 'ਚ ਕਰਾਈ ਜਾਂਦੀ ਹੈ। ਫਿਰ ਉਸ ਤੋਂ ਬਾਅਦ 'ਚ ਹੋਰ ਵੀ ਜਨਰਲ ਨੌਲੇਜ ਬਾਰੇ ਸਾਨੂੰ ਦਿੱਤਾ ਜਾਂਦਾ, ਟੌਪਿਕ ਵਗੈਰਾ ਦਿੱਤੇ ਜਾਂਦੇ ਆ ਇੰਗਲਿਸ਼ 'ਚ।
ਠੀਕ ਹੈ।
ਹੋਰ ਹਾਂਜੀ।
ਸਾਰੇ
ਖੇਡਾਂ 'ਚ ਵੀ ਮਤਲਬ ਕਾਫੀ, ਮੈਂ ਕਰਾਟੇ ਵਿੱਚ ਜਿੱਤ ਗਈ ਹਾਂ ਡਿਸਟ੍ਰਿਕਟ ਲੈਵਲ ਤੇ ਥਰਡ ਪੋਜੀਸ਼ਨ ਤੇ, ਤੇ ਸਾਡੇ ਮਤਲਬ ਸਟੇਟ ਲੈਵਲ ਤੇ ਥਰਡ ਪੋਜੀਸ਼ਨ ਆਈ ਹੈ ਸਾਡੇ ਸਕੂਲ ਦੇ ਤਿੰਨ ਬੱਚਿਆਂ ਦੀ ਹੈਂਡਬਾਲ 'ਚ।
ਤਾਂ ਇਹ ਦੱਸ ਦਈਏ ਤੁਹਾਨੂੰ ਕਿ ਇਹ ਇਸ ਸਕੂਲ 'ਚ ਪੜ੍ਹਦੇ ਜਿਹੜੇ ਬੱਚੇ ਆ, ਉਹ ਹੈ ਕਿ ਜਿਨ੍ਹਾਂ ਨੂੰ ਮੈਨੂੰ ਲੱਗਦਾ ਨਹੀਂ ਕਿ ਸ਼ਾਇਦ ਕਿਸੇ ਪ੍ਰਾਈਵੇਟ ਸਕੂਲ ਦੇ ਬੱਚੇ ਤੋਂ ਪੁੱਛਿਆ ਜਾਵੇ ਕਿ IAS ਦੀ ਫੁੱਲ ਫਾਰਮ ਕੀ ਹੈ, ਲੇਕਿਨ ਇਹਨਾਂ ਬੱਚਿਆਂ ਨੂੰ ਜਿਹੜੀ ਤਿਆਰੀ ਕਰਾਈ ਜਾਂਦੀ ਹੈ ਕਿ ਹਰ ਜਨਰਲ ਨੌਲੇਜ ਜਿਹੜੀ ਦੱਸੀ ਜਾਂਦੀ ਹੈ। ਬੱਚਿਓ, ਕਿੱਦਾਂ ਦਾ ਲੱਗ ਰਿਹਾ ਹੋ ਸਕੂਲ 'ਚ, ਕਿਸ ਤਰ੍ਹਾਂ ਪੜ੍ਹਦੇ ਹੋ ਤੁਸੀਂ?
ਸਰ, ਵਧੀਆ ਪੜ੍ਹਦੇ ਆ।
ਵਧੀਆ। ਕਿਹੜੀ ਕਲਾਸ ਦੇ ਵਿੱਚ?
7।
7। ਕਿਵੇਂ ਕਿਵੇਂ ਮਤਲਬ ਇੱਥੇ ਪੜ੍ਹਾਇਆ ਜਾਂਦਾ ਹੈ ਬੱਚਿਆਂ ਤੋਂ, ਮਤਲਬ ਟੀਚਰ ਤੋਂ ਡਰ ਨਹੀਂ ਲੱਗਦਾ ਤੁਹਾਨੂੰ?
ਨੋ ਸਰ, ਸਰ ਪਿਆਰ ਨਾਲ ਪੜ੍ਹਾਉਂਦੇ ਆ, ਵਧੀਆ।
ਤੇ ਹੈਂਡਰਾਈਟਿੰਗ ਦਾ ਕਹਿੰਦੇ ਇੱਕ ਮਹੀਨੇ ਦੇ ਵਿੱਚ ਤੁਸੀਂ ਮੋਤੀਆਂ ਵਰਗੀ ਸਰ ਸਿਖਾ ਦਿੰਦੇ ਆ, ਇੰਨੀ ਟ੍ਰੇਨਿੰਗ ਹੈ।
ਹਾਂਜੀ।
ਲੱਗਦਾ?
ਯੈਸ।
ਕਰਦੇ ਹੋ?
ਯੈਸ।
ਕੰਪੀਟੀਸ਼ਨ ਕੀਤਾ ਹੈਂਡਰਾਈਟਿੰਗ ਦਾ?
ਹਾਂਜੀ, ਮੇਰਾ ਥਰਡ ਪ੍ਰਾਈਜ਼ ਆਇਆ ਇਸ ਕਲਾਸ ਚੋਂ।
ਤੇ ਹੋਰ ਜਿਹੜੀ ਜਿੱਦਾਂ ਹੁਣ ਇਹ IAS English speaking course, ਉਹਦੀ ਤਿਆਰੀਆਂ ਕਰਾ ਰਹੇ ਆ ਤੇ ਉਹਦੇ ਬਾਰੇ ਦੱਸਿਆ ਜਾਂਦਾ ਹੈ, ਤੇ ਉਹ ਸਹੀ ਹੈ ਗੱਲ?
ਯੈਸ, ਸਾਰਾ ਸਹੀ ਆ।
ਕੀ ਬਣਨਾ ਚਾਹੋਗੇ ਵੱਡੇ ਹੋ ਕੇ?
ਮੈਂ IPS।
IPS। ਤੁਹਾਨੂੰ ਅੱਜ ਉਹ ਜਿਹੜੇ ਬੱਚੇ ਪ੍ਰਾਈਵੇਟ ਸਕੂਲ ਤੋਂ ਸਰਕਾਰੀ ਸਕੂਲ ਦੇ ਵਿੱਚ ਜਿਨ੍ਹਾਂ ਨੇ ਦਾਖਲਾ ਲਿੱਤਾ, ਅੱਜ ਉਹਨਾਂ ਦੇ ਮਾਪਿਆਂ ਨਾਲ ਵੀ ਗੱਲ ਕਰਾਵਾਂਗੇ। ਗੱਲ ਕਰਦੇ ਹਾਂ, ਸਾਡੇ ਨਾਲ ਭੈਣ ਜੀ ਮੌਜੂਦ ਹੈ ਕਿ ਤੁਸੀਂ ਆਪਣਾ ਬੱਚਾ, ਕਿਹੜੇ ਪਿੰਡ ਤੁਹਾਡਾ?
ਸਾਡਾ ਪਿੰਡ ਬੁੱਢਣਪੁਰਾ।
ਤੇ ਤੁਸੀਂ ਆਪਣੇ ਬੱਚੇ ਨੂੰ ਪ੍ਰਾਈਵੇਟ ਸਕੂਲ ਤੋਂ ਹਟਾ ਕੇ ਇੱਥੇ ਕੀ ਕਾਰਨ ਹੈ ਤੇ ਕਿਉਂ ਲਗਾਇਆ?
ਅਸੀਂ ਦੇਖਿਆ ਕਿ ਸਰ ਜਿਵੇਂ ਸਰਕਾਰੀ ਸਕੂਲ ਦੇ ਟੀਚਰ ਆ, ਘਰ ਘਰ ਜਾ ਕੇ ਸਭ ਨੂੰ ਮੋਟੀਵੇਟ ਕਰ ਰਹੇ ਆ, ਕਿਉਂਕਿ ਪਹਿਲਾਂ ਤਾਂ ਇਹ ਦੇਖਿਆ ਜਾਂਦਾ ਸੀ ਕਿ ਪ੍ਰਾਈਵੇਟ ਸਕੂਲ ਦੇ ਟੀਚਰਸ ਜਾਂਦੇ ਸੀ ਘਰਾਂ ਵਿੱਚ, ਤਾਂ ਅੱਜ ਕੱਲ ਪਹਿਲਾ ਸਕੂਲ ਅਸੀਂ ਦੇਖਿਆ ਕਿ ਉਹ ਘਰ ਆ ਕੇ, ਸਾਡੇ ਘਰ ਆ ਕੇ ਜਾਂ ਸਾਰੇ ਘਰਾਂ 'ਚ ਜਾ ਕੇ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਨੇ। ਤਾਂ ਸਰ ਦਾ ਬਹੁਤ ਮਤਲਬ ਬਹੁਤ ਵਧੀਆ ਕਰ ਰਹੇ ਨੇ ਉਹ।
ਬਹੁਤ ਮਿਹਨਤ ਕਰ ਰਹੇ ਨੇ।
ਤੁਹਾਨੂੰ ਕਿਸੇ ਤਰ੍ਹਾਂ ਇਸ ਤਰ੍ਹਾਂ ਲੱਗਿਆ ਨਹੀਂ ਵੀ ਅਸੀਂ ਪ੍ਰਾਈਵੇਟ ਸਕੂਲ ਤੋਂ ਸਰਕਾਰੀ ਚ ਲਾ ਰਹੇ ਹਾਂ, ਮੁਹੱਲੇ 'ਚ ਕੀ ਕਹਿਣਗੇ ਜਾਂ ਜਿਹੜੇ ਰਿਸ਼ਤੇਦਾਰ ਆ ਉਹ ਕੀ ਕਹਿਣਗੇ?
ਇਹ ਗੱਲ ਤਾਂ ਹੈ, ਸਾਡੇ ਸਾਰੇ ਮਤਲਬ ਪਿੰਡ 'ਚ ਸਾਡੇ ਰਿਲੇਟਿਵ ਸਾਰਿਆਂ ਨੇ ਸਾਨੂੰ ਕਿਹਾ ਕਿ ਮਤਲਬ ਹੈਰਾਨ ਸੀ ਉਹ ਕਿ ਤੁਸੀਂ ਆਪਣੇ ਬੱਚੇ ਨੂੰ ਉਹਨਾਂ ਨੇ ਹਟਾ ਕੇ ਕਿਵੇਂ ਲਗਾ ਲਿਆ, ਕੋਈ ਯਕੀਨ ਨਹੀਂ ਕਰ ਰਿਹਾ ਸੀਗਾ ਕਿ ਪਰ ਇਹਨਾਂ ਨੇ ਸਰਕਾਰੀ ਸਕੂਲ 'ਚ ਕਿਵੇਂ ਐਡਮਿਸ਼ਨ ਕਰਵਾਈ ਹੈ। ਤਾਂ ਅਸੀਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੇ ਹਾਂ ਕਿ ਸਾਡਾ ਬੱਚਾ ਪ੍ਰਾਈਵੇਟ ਸਕੂਲ ਤੋਂ ਹਟ ਕੇ ਸਰਕਾਰੀ ਸਕੂਲ ਦੇ ਵਿੱਚ ਐਡਮਿਸ਼ਨ ਕਰਵਾਈ ਹੈ ਅਸੀਂ। ਤਾਂ ਇਹ ਆਉਣ ਵਾਲੇ ਸਮੇਂ ਵਿੱਚ ਇਹਨਾਂ ਨੇ ਸਾਨੂੰ ਕਿਹਾ ਕਿ ਸਾਨੂੰ 2 ਮਹੀਨੇ ਦਾ ਟਾਈਮ ਦਿਓ, ਅਸੀਂ ਤੁਹਾਨੂੰ ਬਹੁਤ ਉੱਚੇ ਲੈਵਲ ਤੇ ਬੱਚੇ ਨੂੰ ਦਿਖਾਵਾਂਗੇ। ਪਰ ਸਾਨੂੰ ਜੇ 6 ਮਹੀਨੇ ਵੀ ਕਹਿਣਗੇ, ਅਸੀਂ ਉਹ ਵੀ ਮਨਜ਼ੂਰ ਆ ਸਾਨੂੰ, ਕਿ ਸਾਨੂੰ ਪਹਿਲਾਂ ਨਾਲੋਂ ਹੁਣ ਤਾਂ ਬੱਚਾ ਮਤਲਬ ਸਕੂਲ ਚ ਆਉਂਦਾ ਆ ਤਾਂ ਉਹਨੂੰ ਇਹ ਹੁੰਦਾ।
ਮੈਂ ਉਹੀ ਗੱਲ ਕਰਨ ਲੱਗਾ ਤੁਹਾਡੇ ਨਾਲ ਕਿ ਬੱਚੇ ਦੇ ਅੰਦਰ ਕਿਸ ਤਰ੍ਹਾਂ ਦਾ ਬਦਲਾਅ ਦੇਖਿਆ ਤੁਸੀਂ, ਕਿੰਨਾ ਸਮਾਂ ਹੋ ਗਿਆ ਬੱਚੇ ਨੂੰ ਲੱਗੇ ਨੂੰ?
ਸਰ, ਹਜੇ ਮਤਲਬ 1 ਤਰੀਕ ਤੋਂ ਬੱਚੇ ਸਕੂਲ ਆ ਰਹੇ ਨੇ ਛੁੱਟੀਆਂ ਤੋਂ, ਵਕੇਸ਼ਨ ਤੋਂ ਬਾਅਦ। ਤਾਂ ਹਾਂਜੀ, ਤਾਂ ਬੱਚੇ ਮਤਲਬ ਹੁਣ ਘਰ ਜਾਣ ਦਾ ਨਾਮ ਹੀ ਨਹੀਂ ਹੈ। ਬੱਚੇ ਕਹਿੰਦੇ ਕਿ ਅਸੀਂ ਇੱਥੇ ਹੀ ਪੜ੍ਹਨਾ ਆ। 6 ਵਜੇ ਘਰ ਜਾਂਦੇ, 5 ਵਜੇ ਜਾਂਦੇ ਆ, ਤਾਂ ਹੋਰ ਕੀ ਸੰਡੇ ਨੂੰ ਵੀ ਸਕੂਲ ਆਉਣਾ ਪਸੰਦ ਕਰਦੇ ਨੇ ਔਰ ਬਹੁਤ ਵਧੀਆ ਸਰ ਗਾਈਡ ਕਰ ਰਹੇ ਨੇ ਬੱਚਿਆਂ ਨੂੰ, ਤਾਂ ਬਹੁਤ ਵਧੀਆ ਸਕੂਲ ਦਾ।
ਪ੍ਰਾਈਵੇਟ ਸਕੂਲਾਂ ਦੇ ਟੀਚਰਾਂ ਦਾ ਬਿਹੇਵੀਅਰ ਤੇ ਸਰਕਾਰੀ ਸਕੂਲਾਂ ਦੇ ਜਿਹੜੇ ਟੀਚਰਾਂ ਦਾ, ਉਹ ਕਿਸ ਤਰ੍ਹਾਂ ਲੱਗਿਆ ਕਿ ਤੁਹਾਨੂੰ ਲੱਗਿਆ ਬੱਚੇ ਦੇ ਅੰਦਰ ਮਤਲਬ ਥੋੜੀ ਸਟ੍ਰੈਸ ਘਟੀ ਜਾਂ ਉਹਦਾ ਕੀ ਉਹਨੂੰ ਆਪਣੇ ਆਪ ਖੁਸ਼ੀ ਹੋਈ ਉਹ ਚ ਪੜ੍ਹਨ 'ਚ?
ਸਰਕਾਰੀ ਸਕੂਲ ਦੇ ਵਿੱਚ ਜਿਵੇਂ ਸਰ ਨੇ, ਬਹੁਤ ਸਾਰੇ ਟੀਚਰ ਨੇ, ਬੱਚੇ ਜਾ ਕੇ ਸਾਨੂੰ ਦੱਸਦੇ ਆ ਘਰ ਕਿ ਸਾਨੂੰ ਬਹੁਤ ਪਿਆਰ ਕਰਦੇ ਨੇ ਸਰ, ਸਾਡੇ ਨਾਲ ਬਹੁਤ ਵਧੀਆ ਸਾਰੇ ਤਰ੍ਹਾਂ ਨਾਲ ਖੇਡਣ ਦਾ ਇੰਜੋਇਮੈਂਟ ਸਭ ਕੁਝ, ਪੜ੍ਹਾਉਣ ਦਾ ਤਰੀਕਾ, ਮਤਲਬ ਸਿੰਗਿੰਗ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਿੰਗਿੰਗ ਦੇ ਵਿੱਚ ਕਰਵਾਉਂਦੇ ਨੇ ਤਾਂ ਬਹੁਤ ਵਧੀਆ ਇੰਜੋਏ ਕਰਦੇ ਆ, ਪੜ੍ਹਦੇ ਵੀ ਇੰਜੋਏ ਕਰਦੇ ਆ। ਤਾਂ ਸਰਕਾਰ ਪ੍ਰਾਈਵੇਟ ਸਕੂਲ ਦੇ ਵਿੱਚ ਹਮੇਸ਼ਾ ਬਰਡਨ ਦੇ ਵਿੱਚ ਰਹਿੰਦੇ ਸੀਗੇ ਤੇ ਬਰਡਨ ਦੇ ਵਿੱਚ ਰਹਿਣਾ, ਘਰ ਆ ਕੇ ਵੀ ਮਤਲਬ ਹਰ ਟਾਈਮ ਟੈਨਸ਼ਨ 'ਚ ਪੜ੍ਹਨਾ ਨਾ, ਤਾਂ ਇੱਥੇ ਬਹੁਤ ਵਧੀਆ ਸਰਕਾਰੀ ਸਕੂਲ।
ਸਾਡੇ ਨਾਲ ਉਹ ਬੱਚਾ ਵੀ ਮੌਜੂਦ ਹੈ ਕਿ ਜਿਹੜਾ ਕਿ, ਕੀ ਬੇਟਾ ਨਾਮ ਕੀ ਹੈ ਤੁਹਾਡਾ?
ਅੰਗਦ, ਅੰਗਦ।
ਅੰਗਦ, ਕਿਹੜੇ ਸਕੂਲ ਤੋਂ ਆਏ ਸੀ?
ਮੈਂ ਪ੍ਰੀਸੇ ਸਕੂਲ।
ਤੇ ਤੁਹਾਨੂੰ ਕੀ ਲੱਗਿਆ ਹੁਣ ਉੱਥੇ ਦੇ ਸਕੂਲ, ਜਿੱਦਾਂ ਤੁਸੀਂ ਉੱਥੇ ਪੜ੍ਹਦੇ ਸੀ ਤੇ ਉੱਥੇ ਦੀ ਐਕਟੀਵਿਟੀਜ਼ ਤੇ ਇੱਥੋਂ ਦੀ, ਕਿੰਨਾ ਕੁ ਤੁਹਾਨੂੰ ਇਹਦਾ ਚੇਂਜ ਲੱਗਿਆ?
ਇੱਥੇ ਮਤਲਬ ਜਿਵੇਂ ਉੱਥੇ ਖੁੱਲਾ ਟਾਈਮ ਨਹੀਂ ਮਿਲਦਾ ਸੀ ਖੇਡਣ ਦਾ, ਇੱਥੇ ਮਿਲਦਾ।
ਤੇ ਪੜ੍ਹਾਈ ਲਈ ਕਿਵੇਂ ਹੈ? ਹੈਂਡਰਾਈਟਿੰਗ ਦਾ ਤੁਹਾਨੂੰ ਇੱਥੇ ਕਹਿੰਦੇ, ਟੀਚਰ ਕਹਿੰਦੇ ਸੀ ਹੈਂਡਰਾਈਟਿੰਗ ਬਹੁਤ ਵਧੀਆ ਕਰਾਉਂਦੇ ਆ, ਕਰਾਉਂਦੇ ਆ?
ਹਾਂਜੀ, ਜਦੋਂ ਮੈਂ ਆ ਸਕੂਲ 'ਚ ਆਇਆ, ਇੱਥੇ ਆ ਕੇ ਬੜੀ ਇੰਪਰੂਵ ਹੋਈ।
ਹੋ ਗਿਆ।
ਹਾਂਜੀ।
ਤੇ ਦਿਲ ਲੱਗਦਾ ਪੜ੍ਹਾਈ 'ਚ? ਘਰ ਜਾਣ ਨੂੰ ਦਿਲ ਕਰਦਾ?
ਮੈਂ ਘਰੇ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ।
ਕਰਦਾ ਨਹੀਂ?
ਹਾਂਜੀ।
ਤੇ ਹੁਣ ਜਿੱਦਾਂ ਕੁਝ ਉੱਥੇ ਮਤਲਬ ਜਿਹੜਾ ਡਰ ਟੀਚਰਾਂ ਤੋਂ ਹੁੰਦਾ ਜੋ ਬੱਚਿਆਂ ਨੂੰ, ਕਿ ਉਸ ਤਰ੍ਹਾਂ ਦਾ ਡਰ ਇੱਥੇ ਦੇਖਣ ਨੂੰ ਮਿਲਿਆ ਤੁਹਾਨੂੰ?
ਨਾ ਜੀ, ਮਤਲਬ ਪਿਆਰ ਨਾਲ ਸਮਝਾਉਂਦੇ ਇੱਥੇ।
ਸਾਰਾ ਕੁਝ ਪਿਆਰ ਨਾਲ ਸਮਝਾਉਂਦੇ। ਤੋ ਇਹ ਇਸ ਤਰ੍ਹਾਂ ਮਤਲਬ ਜਿਹੜੀ ਅੱਜ ਦੇਖੇ ਜਾ ਰਹੇ ਹਾਂ ਅਸੀਂ, ਪ੍ਰਾਈਵੇਟ ਸਕੂਲਾਂ ਦੀ ਗੱਲ ਕਰੀਏ ਤਾਂ ਲੋਕ ਜਿਹੜੀ ਮਹਿੰਗੇ ਭਾਅ ਦੇ ਜਿਹੜੇ ਮਤਲਬ ਸਕੂਲਾਂ 'ਚ ਪੜ੍ਹਾ ਰਹੇ ਆ, ਆਪਣੀ ਜੇਬ ਨੂੰ ਲੁਟਾ ਰਹੇ ਆ, ਤਾਂ ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਸ ਤਰ੍ਹਾਂ ਬਾਕੀਆਂ ਨੂੰ ਵੀ ਇਸੇ ਤਰ੍ਹਾਂ ਦੀ ਸੇਧ ਲੈਣੀ ਚਾਹੀਦੀ ਹੈ?
ਹਾਂਜੀ, ਜ਼ਰੂਰ। ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਰਿਆਂ ਨੂੰ ਪ੍ਰਾਈਵੇਟ ਦੇ ਵਿੱਚ ਜਿਹੜੇ ਆਪਾਂ ਲੁੱਟ ਖਸੁੱਟ ਤੋਂ ਬਚੀਏ ਤੇ ਆਪਣੇ ਸਰਕਾਰੀ ਸਕੂਲ ਨੂੰ ਆਪਾਂ ਪਹਿਲ ਦਈਏ, ਤਾਂ ਕਿ ਆਪਣੇ ਬੱਚੇ ਅੱਗੇ ਜਾ ਕੇ ਵੱਡੇ ਵੱਡੇ ਲੈਵਲਾਂ ਤੇ IPS ਵਗੈਰਾ ਬਣਨ, ਵੱਡੀਆਂ ਅਹੁਦਿਆਂ ਪ੍ਰਾਪਤ ਕਰਨ।
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।